ਬਾਈ ਆ ਬਜ਼ੁਰਗ ਖੜੇ ਨੇ, ਵੇਖਦੇ ਆ ਭਗਵੰਤ ਮਾਨ ਬਾਰੇ ਕੀ ਕਹਿੰਦੇ ਨੇ। ਹੋ ਸਾਹਮਣੇ ਖੜੀ ਆ ਤੀਰਥ ਯਾਤਰਾ ਯੋਜਨਾ ਵਾਲੀ ਬੱਸ। ਬਾਬਾ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਤੇ ਕਿੱਥੇ ਜਾ ਰਹੇ ਹੋ ਜੀ?
ਅਸੀਂ ਅੰਮ੍ਰਿਤਸਰ।
ਅੱਛਾ, ਮੁਫਤ ਯਾਤਰਾ ਹੀ ਜਾ ਰਹੇ ਹੋ ਜੀ?
ਵਾਹਗਾ ਬਾਰਡਰ। ਯਾਤਰਾ।
ਤੇ ਕਿੰਨੇ ਨੰਬਰ ਦਿਓਗੇ ਭਗਵੰਤ ਮਾਨ ਦੇ ਇਸ ਕੰਮ ਨੂੰ ਜੀ?
ਇਸ ਕੰਮ ਨੂੰ ਫੁੱਲੋ ਫੁੱਲ ਨੰਬਰ ਦੇ ਦਾਂਗੇ ਯਾਰ।
ਖੁਸ਼ ਹੋ ਪੂਰੇ?
ਹਾਂ, ਅਸੀਂ ਪੂਰੇ ਪੂਰੇ ਦੇ ਦਾਂਗੇ।
ਬਾਗੋ ਬਾਗੋ ਬਾਬਾ।
ਵਧੀਆ ਜੀ ਵਧੀਆ। ਘੰਟਿਆਂ ਚੋਂ ਬਾਰਾਂ ਘੰਟੇ ਦਿਨੇ ਦਿਨੇ ਲਾਈਟ ਚੱਲਦੀ ਆ, ਰਾਤ ਨੂੰ ਨਹੀਂ ਜਾਣ ਦੀ ਲੋੜ ਕੋਈ ਹੋਰ ਨਹੀਂ, ਇਦੋਂ ਉੱਪਰ ਦੀ ਹੋਰ ਕੀ ਹੋਊਗਾ?
ਆ ਵੀ ਆ ਗੱਲ ਹੈ ਨਾ ਜੀ। ਬਾਬਾ ਗਾਹਾਂ ਨੂੰ ਵੋਟਾਂ ਪਾਓਗੇ ਭਗਵੰਤ ਮਾਨ?
ਹਾਂਜੀ ਹਾਂਜੀ ਪੱਕੀਆਂ।
ਕਿਉਂ ਪਾਓਗੇ?
ਤੇ ਵਧੀਆ ਕੰਮ ਹੋ ਰਿਹਾ ਜੀ।
ਕੰਮ ਦੱਸੋ ਕੋਈ, ਐ ਨਹੀਂ ਗੱਲ ਬਣਨੀ, ਕੀ ਵਧੀਆ ਕਰਤਾ?
ਆ ਨਹਿਰੀ ਪਾਣੀ ਦੇ ਰਹੇ ਨੇ ਤੇ ਹੋਰ ਮਤਲਬ ਕਰਪਸ਼ਨ ਦਾ ਕੰਮ ਘਟਿਆ ਹੋਇਆ।
ਅੱਛਾ।
ਹਾਂਜੀ, ਆ ਸੜਕਾਂ ਸੁੜਕਾਂ ਬਣਾ ਰਹੇ ਨੇ।
ਅੱਛਾ, ਕਿਵੇਂ ਜੀ?
ਹਾਂਜੀ, ਬਿਜਲੀ ਦਾ ਚੌਵੀ ਘੰਟੇ ਚੱਲਦੀ ਆ।
ਖੇਤਾਂ ਵਾਲੀ?
ਹਾਂਜੀ, ਆ ਸੜਕਾਂ ਬਣਾਤੀਆਂ ਬਹੁਤ ਡਬਲ ਵਧੀਆ ਬਣੀ ਵਧੀਆ, ਖੁੱਲੇ ਖੁੱਲੇ ਬਿਜਲੀ ਫ੍ਰੀ ਕਰਤੀ ਸਾਰੀ।
ਚਲੋ ਵਧੀਆ ਗੱਲ ਹੈ, ਘਰ ਵਾਲੀ ਫ੍ਰੀ ਹੋ ਗਈ ਨਾ?
ਹਾਂਜੀ, ਘਰ ਵਾਲੀ ਮੋਟਰ ਵਾਲੀ ਫ੍ਰੀ ਆ।
ਦੱਸ ਦੇ।
ਠੀਕ ਆ ਠੀਕ ਆ, ਪਾਣੀ ਆਵੇ ਬਾਗੇ ਬਾਗ।
ਓਕੇ ਆ? ਖੋਸਾ ਪੂਰਾ ਬਾਬਾ। ਪਿੰਡ ਕਿਹੜਾ ਤੁਹਾਡਾ ਜੀ?
ਕਲੇਰਾ।
ਇਹ ਕਿੱਥੇ ਜਾ ਕੇ ਜੀ?
ਇਹ ਕੋਟ ਵਾਲੇ ਕੋਲੇ।
ਸੰਗਰੂਰ। ਇੱਕ ਲਾਂਬਾ।
ਹਾਂਜੀ।
ਕਹਿੰਦੇ ਉਹ ਹਜ਼ਾਰ ਰੁਪਏ ਜਣੀ ਆਇਆ ਬੁੜੀ ਦਾ। ਹਾਂ ਨਾ, ਫਿਰ ਤੁਸੀਂ ਵੋਟ ਜੇ ਘਰੇ ਕਲੇਸ਼ ਪੈ ਗਿਆ?
ਪਿਆ ਪੈ ਜੇ ਕੋਈ।
ਨਾ ਨਾ, ਜੇ ਘਰੇ ਮਾਤਾ ਨੇ ਕਹਿੰਦਾ ਮੈਂ ਨਹੀਂ ਰੋਟੀ ਦਿੰਦੀ ਭਗਵੰਤ ਮਾਨ ਨੂੰ ਵੋਟ।
ਮਾਤਾ ਕਹਿੰਦੀ ਉਹੀ ਘਰ ਦਾ ਬਿੱਲ ਨਹੀਂ ਭਰਦੇ।
ਅੱਛਾ।
ਉਹ ਕਹਿੰਦੀ ਉਹ ਹਜ਼ਾਰ ਰੁਪਈਏ ਆ, ਆਪਾਂ ਘਰ ਦਾ ਬਿੱਲ ਨਹੀਂ ਭਰਦੇ।
ਵੱਡੀ ਗੱਲ ਨਹੀਂ ਹੈਂ?
ਉਹ ਤੂੰ ਬਿੱਲ ਵੱਧ।
ਦੇਖ ਲੈ, ਰੋਟੀ ਤੋਂ ਤਰਸੇਗਾ ਭਗਵੰਤ ਮਾਨ ਮਗਰ ਲੱਗ ਕੇ।
ਬੁੜੀ ਹੋਰ ਲਿਆਵਾਂਗੇ ਬਥੇਰੀਆਂ।
ਹੈਂ?
ਬੁੜੀ ਹੋਰ ਲਿਆਵਾਂਗੇ।
ਲੈ ਹੁਣ ਮਾੜਾ ਦੇਖ ਕੇ ਬੋਲ ਬਾਬਾ। ਹੋਰ ਬਾਬਾ ਖੁਸ਼ ਹੋ ਪੂਰੇ?
ਪੂਰੇ।
ਕਿੱਦੇ ਵਾਪਸੀ ਕਰੋਗੇ ਫਿਰ ਯਾਤਰਾ ਦੀ?
ਹੈਂ?
ਵਾਪਸੀ ਹੈਂ?
ਅਗਲੇ ਦਿਨ ਆਵਾਂਗੇ, ਕੱਲ ਤੋਂ ਅਗਲੇ।
ਇੱਕ ਗਲਾਸ ਜੀ ਦੇ ਫੋਟੋ ਪਾਈਏ ਮੇਰੇ ਗਲਾਸ 'ਚ ਦਿੱਤੇ ਨੇ ਕਿ ਦੇਣਗੇ ਵਾਲੇ? ਉੱਥੇ ਦੇਣਗੇ। ਬਾਬਾ ਖੁਸ਼ ਵਾਲਾ ਤੂੰ ਹੈ।
ਅਸੀਂ ਘੱਟ ਭੇਤੀਆਂ ਨੂੰ ਭੇਤੀ ਵੱਧ ਹੈ ਇਹ।
ਅੱਛਾ ਅੱਛਾ, ਹੋਰ ਬਾਬਾ ਜੀ ਠੀਕ ਹੋ ਜੀ?
ਬਹੁਤ ਵਧੀਆ ਜੀ।
ਤੇ ਯਾਤਰਾ ਇਹ ਜਿਹੜੀ ਚਲਾਉਣੀ ਚਾਹੀਦੀ ਹੈ ਕਿ ਬੰਦ ਕਰਨੀ ਚਾਹੀਦੀ ਆ?
ਵਧੀਆ ਜੀ, ਲੋਕਾਂ ਦੀ ਮਦਦ।
ਉਹ ਦੂਜੀਆਂ ਪਾਰਟੀ ਵਾਲੇ ਕਹਿੰਦੇ ਖਜ਼ਾਨੇ ਤੇ ਭਾਰ ਪੈਂਦਾ, ਪਹਿਲਾਂ ਚਲਾਉਂਦੇ ਉਹ ਆਪ ਹੀ ਰਹਿਣੇ ਫਿਰ।
ਨਹੀਂ ਨਹੀਂ ਨਹੀਂ, ਨਹੀਂ ਕੋਈ ਭਾਰ।
ਹੈ ਕੋਈ ਭਾਰ ਨਹੀਂ? ਚਲਾ ਦੇਖੋ ਜੀ, ਸਾਰੇ ਬਜ਼ੁਰਗਾਂ ਦੀਆਂ ਦੁਆਵਾਂ ਭਗਵੰਤ ਮਾਨ ਨਾਲ ਨੇ। ਖੁਸ਼ ਹੋ ਪੂਰੇ ਬਾਪੂ ਜੀ?
ਹਾਂਜੀ ਹਾਂਜੀ, ਖੁਸ਼ ਖੁਸ਼।
ਪਿੰਡ ਵਿੱਚ ਸਰਪੰਚ ਰੜਕਾਂ ਕੱਢੀ ਜਾਂਦਾ ਬਣਾਉਣ ਦੀਆਂ।
ਕਿਹੜਾ ਪਿੰਡ ਹੈਗਾ?
ਕਲੇਰਾ।
ਅੱਛਾ।
ਹੁਣ ਕੋਈ ਜਿੱਤੇ ਨਾ ਜਿੱਤੇ, ਭਗਵੰਤ ਮਾਨ ਧੂਰੀ ਸੀਟ ਤੋਂ ਜਿੱਤੂਗਾ ਫੇਰ ਸਤਾਈ ਦੀਆਂ ਚੋਣਾਂ ਦੇ ਵਿੱਚ।
ਪੱਕੀਆਂ ਜੜਾਂ ਨੇ ਧੂਰੀ ਸੀਟ, ਧੂਰੀ ਸੀਟ ਚ ਭਗਵੰਤ ਮਾਨ ਦੀਆਂ ਪੱਕੀਆਂ ਜੜਾਂ ਨੇ।
ਕੋਈ ਨਹੀਂ, ਸਾਰੇ ਪੰਜਾਬ ਚੋਂ ਜਿੱਤੂਗਾ ਜੀ, ਪੰਜਾਬ ਚੋਂ।
ਫਿਰ ਤਾਂ ਕੱਟੜ ਭਗਵੰਤ ਮਾਨ ਵਾਲੇ ਹੋ।
ਹਾਂਜੀ ਹਾਂਜੀ ਸਾਰੇ।
ਪਹਿਲਾਂ ਬਾਬਾ ਵੋਟ ਕਿਹਨੂੰ ਪਾਉਂਦੇ ਹੁੰਦੇ ਸੀ?
ਪਹਿਲਾਂ ਤਾਂ ਬਾਈ ਅਕਾਲੀਆਂ
ਹੈਂ?
ਅਕਾਲੀਆਂ ਨੂੰ।
ਕਿਹਨਾਂ ਨੂੰ?
ਅਕਾਲੀਆਂ ਨੂੰ।
ਪੱਗ ਤਾਂ ਹਲੇ ਵੀ ਅਕਾਲੀ ਵਾਲੀ ਬੰਨੀ ਬੈਠੇ ਹੋ।
ਆ ਗਏ ਹੁਣ ਇਹ ਇਹਦਾ ਆਪਾਂ ਦੇਖ ਤਾਂ ਲਈਏ ਮਾੜਾ।
ਭਗਵੰਤ ਮਾਨ ਚੱਲਿਆ, ਭਗਵੰਤ ਮਾਨ ਨੂੰ ਪਾਉਂਦੇ ਆ।
ਅੱਛਾ ਅੱਛਾ।
ਹਾਂ, ਪਹਿਲਾਂ ਅਕਾਲੀਆਂ ਨੂੰ ਪਾਉਂਦੇ।
ਤੇ ਜਦੋਂ ਅਕਾਲੀਆਂ ਨੇ ਬੇਅਬਦੀ ਕਰਾਈ, ਉਹਨਾਂ ਦੀ ਪੱਖ ਕਰੀ, ਉਦੋਂ ਟੁੱਟ ਗਏ।
ਅੱਛਾ।
ਫੇਰ ਇੱਧਰ ਆ।
ਤੇ ਹੁਣ ਭਗਵੰਤ ਮਾਨ ਨੂੰ ਕੋਈ ਬੇਨਤੀ ਕਰਨੀ ਚਾਹੋਗੇ?
ਬੇਨਤੀ ਤਾਂ ਕੋਈ ਨਹੀਂ, ਸਾਡੇ ਸਾਡੀ ਨਿਗਾਹ 'ਚ ਤਾਂ ਕੋਈ ਕੰਮ ਦੀਂਦਾ ਹੀ ਨਹੀਂ, ਸਾਡੀ ਨਹੀਂ ਰਹਿੰਦਾ ਨਹੀਂ।
ਨਹੀਂ, ਦੱਸ ਦਿਓ ਕੋਈ ਕੰਮ- ਕੰਮ ਰਹਿੰਦਾ। ਦੱਸ ਦਿਓ।
ਫੱਟੇ ਚੱਕੀ ਜਾਂਦਾ।
ਸਾਨੂੰ ਦਿਨੇ ਉਹਨੇ ਐ ਕਿਹਾ ਸੀ ਸਾਡੇ ਪਿੰਡ ਖੜ ਕੇ, ਕਹਿੰਦਾ ਕੋਈ ਬਾਪੂ ਰਾਤ ਨੂੰ ਮੋਟਰ ਤੇ ਨਹੀਂ ਜਾਊ।
ਹਾਂ, ਗਿਆ ਤਾਂ ਨਹੀਂ ਕੋਈ?
ਨਾ, ਗਿਆ ਵੀ ਨਹੀਂ।
ਆ ਤਾਂ ਫਿਰ ਨਜ਼ਾਰਾ ਲਿਆ ਤਾ।
ਜਮਾ ਜਮਾ।
ਦਿਨੇ ਡਿਊਟੀ ਕਰਦੇ ਨੇ।
ਹਾਂ।
ਉਹ ਰਾਤ ਨੂੰ ਕਿਉਂ ਜਾਣ? ਉਹ ਜੱਟ ਨੇ ਕੋਈ ਮੋਟਰਾਂ ਤੁਰਦੇ ਘਰੇ ਪੈਣ।
ਆਹ ਗੱਲ ਤਾਂ ਵੀ ਸ਼ਿਫਟ ਕਰਨੀ ਬਣਦੀ ਆ।
ਹਾਂ, ਬਹੁਤ ਵਧੀਆ ਚੱਕ ਤੇ।
ਚਲੋ ਵਧੀਆ ਜੀ। ਤੇ ਜਿਹਨੂੰ ਜਿਹਨੂੰ ਬਜ਼ੁਰਗਾਂ ਦੀ ਬਈ ਇਹ ਤੀਰਥ ਯਾਤਰਾ ਵਧੀਆ ਲੱਗੀ, ਵੀਡੀਓ ਸ਼ੇਅਰ ਕਰਕੇ ਪੇਜ ਕਰ ਲਿਓ ਜੀ ਫੋਲੋ।